ਪਿਛਲੇ ਦਿਨੀਂ ਮੋਗਾ ਜ਼ਿਲ੍ਹੇ ਦੇ ਵਿੱਚ ਇੱਕ ਇਨਸੀਡੈਂਟ ਹੋਇਆ ਸੀ, ਜਿਹਦੇ ਵਿੱਚ ਜੀਰਾ ਰੋਡ ਤੇ ਸਦਰ ਪੁਲਿਸ ਸਟੇਸ਼ਨ ਦੇ ਏਰੀਆ ਦੇ ਅੰਡਰ ਇਨਸੀਡੈਂਟ ਹੋਇਆ ਸੀ। ਜੀਰਾ ਰੋਡ ਤੇ ਕੁਝ ਮਾਈਗ੍ਰੈਂਟ ਲੇਬਰਸ ਦੇ ਉੱਤੇ ਅਟੈਕ ਕੀਤਾ ਗਿਆ ਸੀ, ਉਹਨਾਂ ਦੇ ਉੱਤੇ ਫਾਇਰਿੰਗ ਹੋਈ ਸੀ। ਉਹਦੇ ਸੰਬੰਧੀ ਜਿਹੜੀ ਸਾਡੀ ਪੁਲਿਸ ਟੀਮਸ ਹੈਗੀ, ਉਹ ਕੰਟੀਨਿਊਸਲੀ ਜਿਹੜੀ ਕਾਊਂਟਰ ਇੰਟੈਲੀਜੈਂਸ ਯੂਨਿਟ ਹੈਗੀ, ਉਹਨਾਂ ਦੇ ਨਾਲ ਲਗਾਤਾਰ ਅਸੀਂ ਜੁਆਇੰਟਲੀ ਉਹ ਪੂਰੇ ਕੇਸ ਨੂੰ ਇਨਵੈਸਟੀਗੇਟ ਕਰ ਰਹੇ ਸੀ। ਤੇ ਇਹਦੇ ਨਾਲ ਨਾਲ ਵੀ ਮਾਨਯੋਗ ਸੀਐਮ ਸਾਹਿਬ ਵੱਲੋਂ ਗੈਂਗਸਟਰਾਂ ਤੇ ਵਾਰ ਮੁਹਿੰਮ ਵੀ ਚਲਾਈ ਗਈ ਹੈ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਕ੍ਰਾਈਮ ਦੇ ਪ੍ਰਤੀ ਪੁਲਿਸ ਦੀ ਪੂਰੀ ਜ਼ੀਰੋ ਟੋਲਰੈਂਸ ਹੈਗੀ ਹੈ। ਤੇ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤੇ ਮੋਗਾ ਪੁਲਿਸ ਦੀ ਟੀਮ ਨੂੰ ਅੱਜ ਇੱਕ ਸਫਲਤਾ ਹੱਥ ਲੱਗੀ ਹੈ, ਜਿਹਦੇ ਤਹਿਤ ਦੋ ਅਕਿਊਜ਼ਡ ਜਿਹੜੇ ਇੱਥੇ ਅਸੀਂ ਖੜ੍ਹੇ ਹਾਂ, ਇਹਦੇ ਵਿੱਚ ਇਸ ਰਸਤੇ ਤੋਂ ਆ ਰਹੇ ਸੀ ਤੇ ਸਾਡੀ ਪੁਲਿਸ ਟੀਮ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਉਸ ਇਨਸੀਡੈਂਟ ਤੋਂ ਰਿਲੇਟਡ ਜਿਹੜੇ ਅਕਿਊਜ਼ਡ ਨੇ, ਉਹ ਇਸ ਏਰੀਏ ਦੇ ਵਿੱਚ ਘੁੰਮ ਰਹੇ ਨੇ ਤੇ ਕੋਈ ਹੋਰ ਵਾਰਦਾਤ ਨੂੰ ਵੀ ਅੰਜਾਮ ਦੇ ਸਕਦੇ ਨੇ। ਤੇ ਉਹਦੇ ਤਹਿਤ ਹੀ ਸਾਡੀ ਜਿਹੜੀ ਹੈ ਪੁਲਿਸ ਸਟੇਸ਼ਨ ਦੀ ਟੀਮ ਤੇ ਸੀਆਈਏ ਦੀ ਟੀਮ ਨੇ ਉਹਨਾਂ ਨੂੰ ਇੱਥੇ ਇੰਟਰਸੈਪਟ ਕੀਤਾ, ਉਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ। ਉਹਨਾਂ ਨੇ ਭੱਜਣ ਦੇ ਲਈ ਜਿਹੜੀ ਹੈ ਪੁਲਿਸ ਟੀਮ ਤੇ ਫਾਇਰਿੰਗ ਸਟਾਰਟ ਕਰਤੀ। ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਵੱਲੋਂ ਫਾਇਰ ਕੀਤਾ ਗਿਆ ਤੇ ਇੱਕ ਅਕਿਊਜ਼ਡ ਜੋਬਨਪ੍ਰੀਤ ਹੈ, ਉਹਦੀ ਲੱਤ ਦੇ ਵਿੱਚ ਫਾਇਰ ਲੱਗੇ ਨੇ ਦੋ, ਤੇ ਇੱਕ ਜਿਹੜਾ ਅਕਿਊਜ਼ਡ ਆਕਾਸ਼ਦੀਪ ਹੈ, ਉਹ ਭੱਜਣ ਲੱਗਿਆ ਤੇ ਉਹਨੂੰ ਫਿਰ ਕਾਬੂ ਕਰ ਲਿਆ। ਮੌਕੇ ਤੇ ਜਿਹੜੀ ਹੈ ਉਹਨਾਂ ਦੇ ਵੱਲੋਂ ਜਿਹੜੀ ਵਾਰਦਾਤ ਦੇ ਵਿੱਚ ਉਹਨਾਂ ਨੇ ਮੋਟਰਸਾਈਕਲ ਵਰਤੀ ਸੀ, ਉਹ ਵੀ ਬਰਾਮਦ ਹੋ ਗਈ। ਦੋ ਜਿਹੜੇ ਵੈਪਨ ਨੇ 30 ਬੋਰ ਦੇ, ਉਹ ਬਰਾਮਦ ਹੋਏ ਨੇ। ਚਾਰ ਜਿਹੜੇ ਨੇ ਉਹ ਸ਼ੈਲਸ ਮਿਲੇ ਆ ਸਾਨੂੰ, ਜਿਹੜੇ ਇਹਨਾਂ ਦੇ ਵੱਲੋਂ ਫਾਇਰ ਕੀਤੇ ਗਏ ਸੀ, ਉਹਨਾਂ ਦੇ ਐਮਪਟੀ ਸ਼ੈਲਸ, ਤੇ ਇੱਕ ਜਿਹੜਾ ਹੈ ਲਾਈਵ ਰਾਉਂਡ ਵੀ ਇਹਨਾਂ ਤੋਂ ਬਰਾਮਦ ਹੋਇਆ ਹੈ। ਅੱਗੇ ਜਿਹੜੀ ਹੈ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦੋਨਾਂ ਨੇ ਇੱਕ ਹੋਰ ਆਪਣੇ ਸਾਥੀ ਦੇ ਨਾਲ ਮਿਲ ਕੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਿਹੜੇ ਤਿੰਨ ਦੋਸ਼ੀ ਉਹਦੇ ਵਿੱਚ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੇ ਵਿੱਚੋਂ ਦੋ ਦੋਸ਼ੀ ਜਿਨ੍ਹਾਂ ਨੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦਿੱਤਾ ਸੀ ਤੇ ਇੱਕ ਵੀਡੀਓ ਬਣਾ ਰਿਹਾ ਸੀ, ਤੇ ਜਿਹਨੇ ਫਾਇਰਿੰਗ ਕੀਤੀ ਸੀ, ਉਹ ਬੰਦੇ ਜਿਹੜੇ ਦੋਨੇ ਹੈਗੇ ਉਹ ਅੱਜ ਫੜੇ ਗਏ ਹੈਗੇ। ਇਹਨਾਂ ਦਾ ਟਰੀਟਮੈਂਟ ਹੁਣ ਇੱਥੇ ਸਿਵਲ ਹਸਪੀਟਲ ਦੇ ਵਿੱਚ ਚੱਲ ਰਿਹਾ ਹੈ। He is out of danger. ਤੇ ਇਹ ਪੂਰੇ ਕਾਰਵਾਈ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਬੜੀ ਬਹਾਦੁਰੀ ਦੇ ਨਾਲ ਇਹਨਾਂ ਦਾ ਸਾਹਮਣਾ ਕੀਤਾ ਤੇ ਉਹਨਾਂ ਨੂੰ ਮੌਕੇ ਤੇ ਐਪਰੀਹੈਂਡ ਕਰ ਲਿਆ, ਤੇ ਕੋਈ ਜਿਹੜੀ ਹੈ ਇੰਜਰੀ ਕਿਸੇ ਪੁਲਿਸ ਮੁਲਾਜ਼ਮ ਨੂੰ ਨਹੀਂ ਲੱਗੀ ਹੈ, ਤੇ ਉਹ ਵੀ ਜਿਹੜੇ ਹੈ ਉਹਨਾਂ ਦੇ ਕੰਡੀਸ਼ਨ ਸਟੇਬਲ ਹੈਗੀ ਦੋਸ਼ੀਆਂ ਦੀ, ਤੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ।
ਇਹ ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਜੀ ਇਹਨਾਂ ਵੱਲੋਂ?
ਇਹਨਾਂ ਦੇ ਵੱਲੋਂ ਟੋਟਲ 4-5 ਦੇ ਕਰੀਬ ਰਾਉਂਡ ਫਾਇਰ ਕੀਤੇ ਗਏ। ਪੁਲਿਸ ਵੱਲੋਂ 3-4 ਦੇ ਕਰੀਬ ਜਿਹੜੇ ਰਾਉਂਡ ਨੇ ਉਹ ਫਾਇਰ ਕੀਤੇ ਗਏ।
ਇਹਨਾਂ ਨਾਲ ਹੋਰ ਵੀ ਕੋਈ ਸ਼ਾਮਿਲ ਸੀਗਾ ਜੀ?
ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਇਆ ਹੈ, ਦੋ ਅਕਿਊਜ਼ਡ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਨਾਲ ਰਿਲੇਟਡ ਪਹਿਲਾਂ ਹੀ ਇਹਦੇ ਵਿੱਚ ਅਰੈਸਟ ਕਰ ਚੁੱਕੇ ਹਾਂ, ਜਿਨ੍ਹਾਂ ਨੇ ਇਹਨਾਂ ਨੂੰ ਸ਼ੈਲਟਰ ਪ੍ਰੋਵਾਈਡ ਕੀਤਾ ਸੀ ਤੇ ਇਹਨਾਂ ਨੂੰ ਹੋਰ ਸਪੋਰਟ ਦਿੱਤਾ ਸੀ। ਇਹਦੇ ਵਿੱਚ ਜਿਹੜਾ ਮੇਨ ਬੰਦਾ ਹੈ, ਉਹ ਇੱਕ ਕੋਈ ਫੋਰਨ ਬੇਸਡ ਹੈਂਡਲਰ ਹੈ, ਜਿਹਦੇ ਨਾਲ ਇਹਨਾਂ ਦੇ ਨਾਲ ਕੰਟੀਨਿਊਸਲੀ ਗੱਲ ਹੁੰਦੀ ਸੀ। ਉਹਦੇ ਇੰਸਟਰਕਸ਼ਨਸ ਤੇ ਇਹਨਾਂ ਨੇ ਇਹ ਸਾਰਾ ਕੰਮ ਕੀਤਾ ਸੀ। ਇਹਨਾਂ ਦਾ ਮਕਸਦ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਖਰਾਬ ਕਰੀਏ, ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣਾਈਏ ਤੇ ਇੱਥੇ ਸਮਾਜ ਦੇ ਵਿੱਚ ਜਿਹੜਾ ਹੈ ਮਾਹੌਲ ਖਰਾਬ ਕਰੀਏ। ਲੇਕਿਨ ਪੰਜਾਬ ਪੁਲਿਸ ਪੂਰੀ ਤਰ੍ਹਾਂ ਕਮਿਟਡ ਹੈਗੀ, ਅਸੀਂ 24/7 ਵਰਕ ਕਰ ਰਹੇ ਹਾਂ। ਕਿਸੇ ਨੂੰ ਵੀ ਪੰਜਾਬ ਦੇ ਵਿੱਚ ਮਾਹੌਲ ਖਰਾਬ ਨਹੀਂ ਕਰਨ ਦਿੱਤਾ ਜਾਊਗਾ।
ਇਹ ਟੋਟਲ ਕਿੰਨੇ ਗ੍ਰਿਫਤਾਰ ਹੈ ਜੀ ਇੱਥੇ?
ਪਹਿਲਾਂ ਦੋ ਅਰੈਸਟ ਹੋਏ ਸੀ ਜਿਹੜੇ ਕਨਸਪੀਰੇਸੀ ਦੇ ਵਿੱਚ ਸ਼ਾਮਿਲ ਸੀ, ਜਿਨ੍ਹਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਸੀ, ਤੇ ਦੋ ਹੁਣ ਜਿਹੜੇ ਨੇ ਉਹ ਅਰੈਸਟ ਹੋ ਗਏ ਨੇ।
ਤੇ ਪੰਜਵਾਂ ਕੌਣ ਹੈ ਸਰ?
ਸਰ, ਇੱਕ ਪੋਸਟ ਵੀ ਪਾਈ ਗਈ ਸੀ ਜੀ।
ਪੰਜਵਾਂ ਕੌਣ ਹੈ ਤੇ ਜਿਹੜੇ ਪਹਿਲਾਂ ਫੜੇ ਗਏ ਦੋਨੋਂ ਉਹ ਕੌਣ ਨੇ?
ਪਹਿਲਾਂ ਜਿਹੜੇ ਦੋਨੇ ਫੜੇ ਗਏ, ਉਹ ਫਿਰੋਜ਼ਪੁਰ ਜ਼ਿਲ੍ਹੇ ਨਾਲ ਹੀ ਸੰਬੰਧਿਤ ਹੈ। ਉਹਨਾਂ ਦੀ ਡਿਟੇਲ ਮੈਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗਾ। ਜਿਹੜਾ ਇੱਕ ਦੋਸ਼ੀ ਰਹਿੰਦਾ ਹੈ ਫੜਨ ਵਾਲਾ, ਉਹ ਸਾਨੂੰ ਆਇਡੈਂਟੀਫਾਈਡ ਹੈ। ਇਹ ਤਿੰਨੇ ਦੋਸ਼ੀ ਉਸੇ ਦਿਨ ਅਸੀਂ ਆਇਡੈਂਟੀਫਾਈ ਲਗਭਗ ਕਰ ਲਏ ਸੀ ਤੇ ਉਹਨਾਂ ਨੂੰ ਅਸੀਂ ਨੋਮੀਨੇਟ ਵੀ ਕਰ ਲਿਆ ਸੀ next day on the basis of CCTV footage ਤੇ ਹਿਊਮਨ ਇੰਟ। ਸਾਡੀ ਟੀਮ ਨੇ ਸਾਰੀ ਨੇ ਬਹੁਤ ਵਧੀਆ ਇਹਦੇ ਵਿੱਚ ਕੰਮ ਕੀਤਾ ਹੈ। ਸਾਡੇ ਐਸਪੀਡੀ ਸਾਹਿਬ, ਡੀਐਸਪੀਡੀ, ਡੀਐਸਪੀ ਸਿਟੀ, ਐਸਐਚਓ ਤੇ ਨਾਲ ਸੀਆਈਏ ਇੰਚਾਰਜ, ਇਹਨਾਂ ਦੀ ਸਾਰੇ ਦੀ ਟੀਮ ਨੇ ਅਸੀਂ ਕਾਊਂਟਰ ਇੰਟੈਲੀਜੈਂਸ ਦੇ ਨਾਲ ਜੁਆਇੰਟਲੀ ਆ ਸਾਰਾ ਆਪਰੇਸ਼ਨ ਜਿਹੜਾ ਹੈ ਉਹ ਐਗਜ਼ੀਕਿਊਟ ਕੀਤਾ ਹੈ।
ਸਰ, ਇੱਕ ਪੋਸਟ ਵੀ ਵਾਇਰਲ ਕੀਤੀ ਸੀਗੀ, ਪੋਸਟ ਪਾ ਕੇ ਜ਼ਿੰਮੇਵਾਰੀ ਲਈ ਗਈ ਸੀ।
ਪੋਸਟ ਪਾਈ ਸੀ, ਉਸ ਸੰਬੰਧਿਤ ਵੀ ਕੁਛ ਹੈਗੇ?
ਉਹ ਦੀ ਸਾਰੇ ਦੀ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ, ਇੱਕ ਫੋਰਨ ਬੇਸਡ ਹੈਂਡਲਰ ਹੈ ਜਿਹਨੇ ਇਹਨਾਂ ਨੂੰ ਕਾਲ ਕੀਤੀ ਸੀ, ਉਹਨੇ ਇਹਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀ ਤੇ ਉਹਨੇ ਹੀ ਆ ਸਾਰਾ ਕੰਮ ਕਰਾਇਆ ਹੈ। ਉਹਦਾ ਮਕਸਦ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨ ਦਾ ਹੀ ਹੈ।